ਪ੍ਰੈਨ ਰੱਖਦੀ ਮੇਰਾ ਭਰਾ ਹੱਥੋਂ।
13, 14,
ਬੈਠ ਕੇ ਮੇਰਾ ਵੀਰ।
15,
14.25 ਤੋਂ ਇੱਕ ਕਰਮ ਉੱਪਰ ਆ ਜੀ 1 ਮਿੰਟ ਦੇ।
16,
ਇਹ ਅੱਜ ਦੇ ਸਮੇਂ ਦੀ ਸੁਪਰਸਟਾਰ ਜੋੜੀ ਚੱਲਦੀ ਆ।
17,
ਰਾਸੀ ਚੁੰਗਾ ਬੋਲਦ ਚੱਲਦਾ।
18,
ਸਰਜੀਤ ਸਿੰਘ ਸਾਧਪੁਰ,
19,
ਸਾਹਿਬ ਸਾਧਪੁਰ, ਗੋਪੀ ਸਰਪੰਚ ਸਾਧਪੁਰ, ਗੋਰਾ USA Sadhpur ਦਾ।
20,
ਉੱਪਰਲੇ ਪਾਸੇ ਮਿਰਜ਼ਾ ਬੋਲਦ ਚੱਲਦਾ ਜੀ ਇਸੇ ਨਗਰ ਦਾ।
21, 22,
ਹਰਜਿੰਦਰ ਸਿੰਘ ਸਰੀਂ, ਗੇਲਾ ਸਰੀਂ, ਬਿੰਦਾ ਸਰੀਂ, ਹਿੰਦੇ ਸਰੀਂ ਦਾ ਚੱਲਦਾ ਹੈ ਜੀ।
23, 24,
ਸੁਖਵਿੰਦਰ ਕਾਨਾ ਢੇਸੀਆਂ ਹਕਾਵਾ ਇਸ ਯੋਗ ਦਾ।
28,
ਦੋ ਕਰਮਾਂ ਘੱਟ 28 ਗੇੜੇ।
29,
ਬੈਠ ਕੇ ਮੇਰਾ ਵੀਰ। ਬਈ ਨਾ ਰੌਲਾ ਪਾਓ ਵੀਰ ਬਾਹਰੋਂ।
30।
ਲਓ ਬਈ ਮਾਰੋ ਤਾੜੀਆਂ ਇੱਕ ਵਾਰ ਤੇ ਸਮਾਂ ਸੁਣੋ ਗੌਰ ਦੇ ਨਾਲ। ਇਸ ਯੁੱਗ ਦਾ ਸਮਾਂ 5 ਮਿੰਟ 12 ਸਕਿੰਟ 38 ਪੁਆਇੰਟ, 5:12:38। ਹਾਲੇ ਤੱਕ ਚੱਲੀਆਂ ਜੋਗਾਂ ਚੋਂ ਪਹਿਲੇ ਨੰਬਰ ਤੇ।